ਜੀ ਆਪਾਂ ਆ ਗਏ ਡੰਗਰਾਂ 'ਚ, ਜਿੱਥੇ ਗਏ ਡੰਗਰਾਂ 'ਚ ਡੰਗਰ ਹੋਏ ਪਏ ਨੇ ਬੰਦੇ ਬਾਹਰੋਂ ਆ ਕੇ। ਤੇ ਪੂਰੇ 1 ਮਹੀਨੇ ਬਾਅਦ ਵੀਡੀਓ। ਇੱਧਰ ਗੋਹੇ ਦੀਆਂ ਤਿਆਰੀਆਂ ਸ਼ੁਰੂ। ਇੱਧਰ ਬੰਦਾ ਇਹ ਹੋਲੀ ਖੇਡਦਾ।
ਹੋਲੀ ਤੇ ਗੋਹਾ ਲੱਗਣਾ ਸੀ ਸਾਰਿਆਂ ਦੇ।
ਇਹ ਗੋਹੇ ਨਾਲ ਹੋਲੀ ਖੇਡਣੀ ਐ ਐਤਕੀ, ਮੂਤ ਨਾਲ। ਗੋਹਾ ਹੁਣ ਤੁਸੀਂ ਪੱਥਣ ਲੱਗੇ।
ਸਾਨੂੰ ਗੋਹਾ ਪੱਥਣ ਵਾਲੀ ਨਹੀਂ ਮਿਲਦੀ ਕੋਈ।
ਓਕੇ, ਚਲੋ ਅਸੀਂ ਤੁਸੀਂ ਆਪਦਾ ਕੰਮ ਕਰੋ, ਅਸੀਂ ਬਣਾਉਣੇ। ਬਹੁਤ ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਹਾਂ ਬਾਈ। ਲਗਭਗ ਮਹੀਨਾ ਹੋ ਗਿਆ, ਵਿੱਚ ਦੀ ਕੰਮ ਕਾਰ ਉਲਝ ਗਏ ਤੇ ਬਾਪੂ ਸਾਡਾ ਹੋ ਗਿਆ ਬਿਮਾਰ। ਤੇ ਆਪਾਂ ਜਿਹੜੀ ਕਿੱਟ ਪਹਿਲਾਂ ਉਹ ਕਰੀ ਤੀ ਨਾ, ਮੈਂ ਉਧਰ ਇੱਧਰ ਥੋੜ੍ਹਾ ਇੱਧਰ ਗਾਹ ਪੈਂਦਾ, ਉੱਧਰ ਤੁਹਾਨੂੰ ਦੱਸਦਾ। ਕਿੱਟ ਬਾਰੇ ਕਿਹਾ ਸੀ ਵੀ ਆਪਾਂ ਐਤਕੀ ਕਿੱਟ ਨਾਲ ਗਾਵਾਂ ਚੈੱਕ ਕਰਾਂਗੇ ਆਪਣੀਆਂ, ਤੇ ਉਹ ਅੱਜ ਆਪਾਂ ਕਰਦੇ ਹਾਂ ਕਿਵੇਂ ਹੁੰਦੀਆਂ ਨੇ, ਕਿਵੇਂ ਰਿਜ਼ਲਟ ਆਉਂਦਾ, ਕਿੰਨਾ ਰਿਜ਼ਲਟ ਆਉਂਦਾ, ਉਹ ਦੇਖਦੇ ਹਾਂ। ਹੁਣ ਪਰਮਾਤਮਾ ਦਾ ਨਾਮ ਲੈ ਕੇ ਕਰਦੇ ਹਾਂ ਸ਼ੁਰੂ ਤੇ ਕਿੱਟਾਂ ਦੀ ਕਰਦੇ ਹਾਂ ਆਪਾਂ ਤਿਆਰੀ ਲਾਉਣ ਦੀ। ਗੱਭਣ ਗਾਵਾਂ ਆਪਾਂ ਕਰਦੇ ਹਾਂ ਆਪਣੀਆਂ ਚੈੱਕ।
ਰਮੇਸ਼ ਕਹਿੰਦਾ ਗਾਲਾਂ ਪਈਂਗਾ।
ਲਓ ਵੀ ਆਹ ਕਿੱਟ ਦਿਖਾਈ ਜੀ ਆਪਾਂ ਨੇ, ਤੇ ਹੁਣ ਆਪਾਂ ਲੱਭਿਆ।
ਇਹ ਪੂਰਾ ਮਹੀਨਾ ਹੋ ਗਿਆ ਸਾਨੂੰ।
ਹਾਂ, ਕੁਝ ਗਾਵਾਂ ਆਪਣੀਆਂ ਰਹਿੰਦੀਆਂ ਸੀਗੀਆਂ ਤਾਂ ਕਰਕੇ ਉਹਦੇ ਦਿਨ ਘੱਟ ਸੀ, ਕਿਉਂਕਿ 28 ਦਿਨਾਂ ਦੀ ਕੰਮ ਕਰਦੀ ਹੈ। 28 ਦਿਨਾਂ ਤੋਂ ਬਾਅਦ, ਕਿਉਂ 28 ਦਿਨਾਂ ਦੇ ਕੰਮ ਕਰਦੀ ਹੈ, 28 ਦਿਨਾਂ ਤੋਂ ਬਾਅਦ ਹੁਣ ਆਪਾਂ ਕਰਨ ਲੱਗੇ ਆਪਣੇ ਕੰਮ ਦੀ ਤਿਆਰੀ ਰੱਬ ਦਾ ਨਾਮ ਲੈ ਕੇ। ਦੇਖੋ ਕਰਦੇ ਹਾਂ ਸ਼ੁਰੂ।
ਵੀ ਕਿੰਨੀਆਂ ਜਾਣੀਆਂ ਸੂਣ ਵਾਲੀਆਂ ਨੇ।
ਹਾਂ, ਆਹ ਦੇਖੋ ਪਹਿਲਾਂ ਤਾਂ ਕਿੱਟ 'ਚ ਕੀ ਕੀ ਨਿਕਲਦਾ। ਆਹ ਇਹ ਕਿੱਟ ਆ, ਠੀਕ ਆ, ਜਿਹਦਾ ਜਿਹੜੀ ਦੱਸੂਗੀ ਪ੍ਰੋਪਰ। ਤੇ ਆਹ ਇੰਜੈਕਸ਼ਨ ਨਿਕਲਦਾ ਚੋਂ ਬਲੱਡ ਸੈਂਪਲ ਲੈਣ ਵਾਸਤੇ।
ਸਰਿੰਜ।
ਤੇ ਦੂਜਾ ਕਿੱਟ ਚੋਂ ਕੀ ਨਿਕਲਦਾ ਹੋਰ ਆਪਾਂ, ਜਿਹਦੇ ਵਿੱਚ ਆਪਾਂ ਇਹਨਾਂ ਦਾ ਬਲੱਡ ਲੈਣਾ, ਬਲੱਡ ਨਾਲ ਟੈਸਟ ਹੋਊਗਾ, ਠੀਕ ਹੈ। ਇਹਦੇ ਵਿੱਚ ਪਊਗਾ ਇਹ ਕਿੱਟ ਜੀ ਵਿੱਚ, ਤੇ ਇਹ ਸਰਿੰਜ ਆ ਗਈ, ਆ ਇਹਦੀ ਕਿੱਟ ਰਹੀ ਜਿਹਦੇ 'ਚ ਬਲੱਡ ਆਪਾਂ ਕੱਢਣਾ। ਹੋਰ ਕੀ ਇਹਦੇ ਨਾਲ, ਤੇ ਇੱਕ ਹੈਗਾ ਆ ਡਿਪ ਸੋਲੂਸ਼ਨ, ਆਹ ਜਿਹੜਾ ਕੈਮੀਕਲ ਜਿਹਾ ਨਾ, ਇਹ ਕੈਮੀਕਲ ਦੇ ਡਰੋਪਸ ਇਹ ਤਿੰਨ ਪੈਣਗੇ ਹਰ ਇੱਕ 'ਚ, ਤਿੰਨ ਬਲੱਡ ਦੇ, ਤਿੰਨ ਇਹਦੇ, ਠੀਕ ਹੈ ਜੀ।
ਹੋਰ ਤਾਂ ਕੁਛ ਨਹੀਂ। ਡਰੋਪਰ। ਹੂੰ।
ਤੇ ਇੱਕ ਇਹ 'ਚ ਸੂਈ ਆ। ਆ ਜਾਓ ਜੀ ਭਾਈ, ਹੁਣ ਆਪਾਂ ਕਿਵੇਂ ਕਿਵੇਂ ਕੰਮ ਕਰਨਾ ਤੇ ਇਹਨੂੰ ਖੋਲਦੇ ਆ ਨਾ। ਪਹਿਲਾਂ ਤਾਂ ਇਹਨੂੰ ਖੋਲ ਕੇ ਰੱਖ ਲੈਂਦੇ ਹਾਂ ਪਲੇਨ ਜਗ੍ਹਾ ਤੇ। ਆਪਾਂ ਫਸਟ ਕਿਹੜੀ ਗਾਂ ਕਰਾਂਗੇ, ਇਹਦਾ ਕਰਦੇ ਹਾਂ ਨਾ।
ਹੂੰ।
ਤੇ
ਕਿੰਨੀਆਂ ਚੈੱਕ ਕਰਨੀਆਂ ਨੇ? ਕਿੰਨੀਆਂ ਚੈੱਕ ਕਰਨੀਆਂ, ਮੈਨੂੰ ਫੜਾ ਦਿਓ।
ਆਹ ਦੇਖੋ ਇੱਦਾਂ ਇਹ ਆਪਾਂ ਸਿਰਫ ਪਲੇਨ ਜਗ੍ਹਾ ਤੇ ਰੱਖ ਲੈਣੀ ਆ, ਸਿੱਧੀ ਫਲਾਈਟ। ਇਹਦੇ ਨਾਲ ਆਪਾਂ ਬਲੱਡ ਕਰਾਂਗੇ, ਪਾਵਾਂਗੇ ਵਿੱਚ, ਠੀਕ ਆ।
ਇਹਦੇ ਨਾਲ ਹੋਣਾ।
ਤੇ ਆਹ ਸੂਈ ਦਿੱਤੀ ਵੀ ਆ, ਤੇ ਆਪਣੇ ਨਾਲ ਮੈਂ ਉਹ ਕਿੱਥੇ ਰੱਖਤਾ ਯਾਰ?
ਸਰਿੰਜ ਦਿੱਤੀ ਸੀ ਜਿਹੜੀ, ਉਹ ਕਿੱਥੇ ਰੱਖਤੀ?
ਹਾਂ, ਆ ਇਹਦੇ ਉਹ ਤੇਰੀ ਮੁੱਦਾ ਹੋਇਆ ਕੰਮ ਸਾਰਾ ਹੀ। ਕਿੱਟਾਂ ਸਾਰੀਆਂ ਸੂਈ।
ਫੜਾ ਦਿਓ ਇੱਥੇ, ਮੈਨੂੰ ਫੜਾ ਦਿਓ।
ਤੇ ਹੁਣ ਪਹਿਲਾਂ ਆਪਾਂ ਕੱਢਦੇ ਹਾਂ ਬਲੱਡ ਪਹਿਲੀ ਗਾਂ ਦਾ ਹੀ। ਜੈ ਹੋ ਬਾਬਾ ਜੀ। ਹਰਮੇਸ਼ ਸਿੰਘ ਫੜ ਗਾਂ ਨੂੰ ਇੱਕ ਨੂੰ, ਕਿਹਨੂੰ ਫੜੇਗਾ? ਇਹਨੂੰ ਫੜ ਲਾ। ਤਾਂ ਬਲੱਡ ਕੱਢੀਏ ਆਪਾਂ ਨੂੰ।
ਮੈਂ ਮੂੰਹ ਫੜ ਰੱਖਣਾ। ਇੱਕ ਗਾਂ ਆਪਾਂ ਨੇ ਬਲੱਡ ਲੈ ਲਿਆ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ 3 ਡ੍ਰੌਪਸ।
ਇਹਨੂੰ ਉਹਦੇ ਵਿੱਚ ਪਾ ਲਓ, ਉਹਦੇ ਵਿੱਚ ਪਾ ਲਓ ਇਹਨੂੰ।
ਹੈਂ, ਉਹ ਕੁੱਪੀ ਕਿੱਥੇ ਆ?
ਆਹ ਦੇਖੋ ਪਈ, ਆਹ ਦੇਖੋ ਪਈ ਨੀਲੀ ਜੀ।
ਹੈਂ, ਇਹ ਨਹੀਂ ਗੀ, ਇਹ ਆ ਪਈ ਆ। ਇਹ 'ਚ ਪਾ ਕੇ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਹਿਲਾਉਣੀ ਹੈਗੀ। ਇਹਨੂੰ ਪਹਿਲਾਂ ਇਹ 'ਚ ਪਾ ਲੈਣਾ, ਇਹਦੇ ਆਪਾਂ ਨਾਮ ਲਿਖਣਾ ਉਹਦੇ ਉੱਤੇ।
ਨਾਮ ਕੀ ਲਿਖਣਾ ਆਪਾਂ ਨੂੰ ਤਾਂ ਹੁਣ ਪਤਾ ਹੀ ਹੈ ਵੀ ਆਹ ਵਾਲੀ ਗਾਂ ਦਾ ਕਰਿਆ।
ਲਓ ਜੀ, ਆਪਾਂ ਪਰ ਕੁਛ ਨਹੀਂ ਲਿਖਦੇ, ਆਪਾਂ ਇਹਨੂੰ ਥੋੜ੍ਹਾ ਹਿਲਾ ਲਾਂਗੇ ਇਹਦੇ ਵਿੱਚ ਪਾ ਕੇ ਇੱਦਾਂ, ਠੀਕ ਹੈ ਜੀ।
ਐਂ ਕਰ ਦੋ।
ਬਸ ਲਓ ਜੀ, ਹੁਣ ਆਪਾਂ ਕਰਦੇ ਹਾਂ ਸਟਾਰਟ। 3 ਡ੍ਰੌਪਸ ਲੈਣੇ। ਉਹ ਬਲੱਡ ਬਲੱਡ ਹੀ ਹੋ ਗਿਆ ਮੈਂ ਦੇਖੋ। 1 2 3। ਚਲੋ ਜੀ, ਇਹ ਤਾਂ 3 ਡ੍ਰੌਪਸ ਆਪਾਂ ਇਹ ਪਾਤੇ ਤੇ ਹੁਣ ਤਿੰਨੇ ਆਪਾਂ ਪਾਵਾਂਗੇ ਸੋਲੂਸ਼ਨ। ਇਹ ਨਾਲ ਦਿੱਤਾ ਹੋਇਆ ਇਹਨਾਂ ਦੇ। ਇਹ ਕੀ ਗਲੀ ਕਰਨੀ ਪੈਣੀ ਹੈ?
ਇਹ ਚ ਗਲੀ ਕੱਢਣੀ ਪਊ ਮੈਨੂੰ ਲੱਗਦਾ।
ਨਹੀਂ ਨਹੀਂ, ਗਲੀ ਨਹੀਂ ਕੱਢਣੀ ਪੈਂਦੀ,
ਹੂੰ ਹੂੰ ਗਲਤ ਬੋਲਦਾ।
ਇਹ ਤੋੜਨਾ ਪੈਣਾ ਉਰੋਂ।
ਓਕੇ, ਇਹ ਜ਼ਿਆਦਾ ਪੈ ਜੂ ਫਿਰ ਇਹਦੇ ਵਿੱਚ ਤਾਂ।
ਨਹੀਂ ਪੈਂਦੀ। 2 3। ਲਓ ਜੀ,
ਦੇਖਦੇ ਹਾਂ ਹੁਣ ਕੀ ਰਿਜ਼ਲਟ ਆਉਂਦਾ।
ਆਹ ਦੇਖੋ ਹੁਣ ਇਹ ਦਿਖਾ ਆ ਹੁਣ ਇਹ ਕਵਰ ਕਰਨ ਲੱਗ ਗਿਆ ਨਾ ਲਾਈਨਾਂ ਨੂੰ। ਇਹ ਥੋੜ੍ਹਾ ਸਾਹਮਣੇ ਰੱਖ ਹਾਂ, ਹੁਣ ਦੇਖ ਥੋੜ੍ਹਾ ਲਵੇ ਲਾ।
ਧੁੱਪ ਹੈ।
ਜਿਉਂ ਜਿਉਂ ਇਹ 'ਤੇ ਲਾਈਨਾਂ ਆਉਣਗੀਆਂ ਪਤਾ ਲੱਗੀ ਜਾਊ ਆਪਾਂ ਨੂੰ ਵੀ ਕਿਹੜੀਆਂ ਕਿਹੜੀਆਂ ਲਾਈਨਾਂ ਆ ਰਹੀਆਂ ਨੇ। ਉੱਦਾਂ ਦਾ ਡਾਰਕ ਹੋਈ ਜਾਣਗੀਆਂ ਲਾਈਨਾਂ ਤਿੰਨ। ਇਹ ਥੋੜ੍ਹੇ ਥੋੜ੍ਹੇ ਟਾਈਮ ਤੱਕ ਇਹ ਪਤਾ ਲੱਗਿਆ ਤਿੰਨੇ ਆਪਣੇ ਇਹ ਡਾਰਕ ਹੋਣ ਲੱਗ ਗਈਆਂ।
ਹਾਂ ਵੈਸੇ ਲੋ ਜੀ, ਇੱਕ ਗਾਂ ਤਾਂ ਹੈਗੀ ਐ।
ਹੁਣ ਇਹ ਗੱਭਣ ਹੋ ਗਈ ਪਹਿਲਾਂ ਹੀ ਪਰਮਾਤਮਾ ਦੀ ਕਿਰਪਾ ਨਾਲ। ਆਪਣੀ ਪਹਿਲੀ ਗਾਂ ਓਕੇ ਰਿਪੋਰਟ ਆ। ਤਿੰਨੇ ਆਪਾਂ ਲਾਈਨਾਂ ਆ ਗਈਆਂ। ਇਹ 'ਤੇ ਵੀ ਇੱਕ ਨੇ ਦੇਖੋ, ਤੁਹਾਨੂੰ ਦਿਖਦਾ ਹੋਊ ਵੀਡੀਓ 'ਚ, ਤਿੰਨੇ ਲਾਈਨਾਂ ਇਹ ਕਲੀਅਰ ਨੇ, ਡਾਰਕ ਨੇ, ਥੋੜ੍ਹਾ ਘੱਟ ਪਤਾ।
ਤਿੰਨ ਲਾਈਨ।
ਇਹ 'ਚ ਵੀ ਇੱਕ ਨੇ ਦੱਸਿਆ ਹੋਇਆ ਪ੍ਰੋਪਰ। ਦੇਖੋ ਕਿੰਨਾ ਵਧੀਆ ਤਰੀਕਾ ਇਹ।
ਇਹ ਇਹਦੇ ਤੇ ਲਿਖਿਆ ਵਾ ਵੀ ਹੁੰਦਾ CBT, ਇਹਦੇ ਤੇ ਸਾਰਾ ਕੁਛ ਇਹਦੇ ਤੇ ਰੈਪਰ ਤੇ ਲਿਖਿਆ ਵਾ ਹੁੰਦਾ।
ਹਾਂ, ਆਹ ਦੇਖੋ ਹੁਣ ਹੌਲੀ ਹੌਲੀ ਆਪਣੇ ਤਿੰਨੇ ਤਿੰਨੇ ਲਾਈਨਾਂ ਡਾਰਕ ਹੋ ਗਈਆਂ। ਇੱਧਰ ਦੇਖ ਕੁਲਵਿੰਦਰਾ, ਦਿਖਾ ਫਿਰ ਮਾੜੀ ਜਿਹੀਆਂ।
ਹੂੰ
ਆਹ ਦੇਖੋ, ਤਿੰਨੇ ਲਾਈਨਾਂ ਤੇ ਆਪਣੇ ਪੂਰੀਆਂ ਦੀਆਂ ਪੂਰੀਆਂ ਉਹ ਹੋ ਗਈਆਂ, ਡਾਰਕ ਹੋ ਗਈਆਂ, ਮਤਲਬ ਇਹ ਪਹਿਲੀ ਗਾਂ ਆਪਣੀ ਕਨਸੀਵ ਆ। ਠੀਕ ਹੈ ਜੀ। ਹੁਣ ਚੱਲਦੇ ਆਪਾਂ ਦੂਜੀ ਗਾਂ, ਜਿਹੜੀ ਆਪਣੀਆਂ ਸੂਈਆਂ ਸਿੰਜਾਂ ਨੇ ਇਹ ਬਕਾਇਦਾ ਇੱਕ ਗਾਂ ਤੇ ਆਪਾਂ ਇਹ ਨਵੀਂ ਲਾਵਾਂਗੇ। ਇਹਦਾ ਵੀ ਰੀਜ਼ਨ ਕੀ ਆ? ਕਿਉਂਕਿ ਕਈ ਵਾਰ ਕਿਸੇ ਹੁਣ ਮੌਸਮ ਚੇਂਜ ਹੁੰਦਾ, ਕਿਸੇ ਨੂੰ ਬੁਖਾਰ ਹੁੰਦਾ, ਕਿਸੇ ਦਾ ਸੈੱਲ ਘੱਟ ਨੇ, ਕਿਸੇ ਦੇ ਬਲੱਡ ਵਿੱਚ ਇਨਫੈਕਸ਼ਨ ਆ, ਫਿਰ ਇੱਕ ਦੂਜੀ ਗਾਂ ਨੂੰ ਹੋਣੀ। ਜਿਹੜੀ ਆਪਣੀ ਇਹ ਸਿੰਜ ਦੀ, ਇਹ ਹੁਣ ਆਪਾਂ ਇੱਕ ਨੇ ਸਾਰਾ ਇਹ ਛੱਡ ਦੇਣੀ ਆ। ਹੁਣ ਆਪਾਂ ਨਵੀਂ ਕਿੱਟ ਖੋਲਾਂਗੇ, ਫਿਰ ਦੂਜੀ ਗਾਂ ਤੇ ਨਵੀਂ ਕਿੱਟ ਲਾਵਾਂਗੇ।
ਹੁਣ ਫਿਰ ਹੋ ਗਈ ਪਾਰਟੀ ਇੱਕ ਤਾਂ।
ਹਾਂ, ਇੱਕ ਗਾਂ ਦੀ ਤਾਂ ਪਾਰਟੀ ਹੋ ਗਈ। ਇਹਨੂੰ ਕਰੋ ਸਾਈਡ ਤੇ, ਆਪਾਂ ਹੁਣ ਥੱਲੇ ਛੱਡ ਦਿੰਦੇ ਹਾਂ ਇਹਦੇ। ਬਾਕੀ ਸਮਾਨ ਆਪਾਂ ਇਹਦੇ ਕਿੱਟ ਦੇ ਵਿੱਚ ਰੱਖਾਂਗੇ, ਕਿਉਂ ਬਾਹਰ ਉਹ ਨਾ ਹੋ ਜੇ।
ਹੁਣ ਕਿਹੜੇ ਵਾਲੀ ਚੈੱਕ ਕਰਨੀ ਆ?
ਹੈਂ,
ਕਿਹੜੀ ਚੈੱਕ ਕਰਨੀ ਆ?
ਹੁਣ ਕਰਾਂਗੇ ਆਪਾਂ ਉਹ ਜਿਹੜੀ ਸਿੰਗਾਂ ਦੀ ਖੜੀ ਲਾਸਟ ਦੋ ਗਾਵਾਂ, ਉਹ ਚੈੱਕ ਕਰਾਂਗੇ। ਐਂ ਨੂੰ ਚੱਲਦੇ ਐਂ ਨੂੰ ਮੁੜ ਆਵਾਂਗੇ।
ਓਕੇ।
ਹਾਂਜੀ, ਪਹਿਲਾਂ ਇਹੀ ਚੈੱਕ ਕਰਦੇ ਹਾਂ, ਫਿਰ ਇੱਕ ਖੁਸ਼ਖਬਰੀ ਹੋਰ ਦਾਂਗੇ। ਪਹਿਲਾਂ ਇੱਕ ਇਹ ਖੁਸ਼ਖਬਰੀ, ਇੱਕ ਇਹਦੇ ਨਾਲ ਆਪਾਂ ਖੁਸ਼ਖਬਰੀ ਇੱਕ ਹੋਰ ਐਡ ਕਰਾਂਗੇ, ਬਹੁਤ ਵੱਡੀ ਆ ਉਹ ਵੀ।
ਠੀਕ ਆ। ਓਕੇ।
ਠੀਕ ਹੈ ਜੀ। ਇਹਦਾ ਸਮਾਨ ਵੈਸੇ ਤਾਂ ਆਹ ਦੇਖੀ ਕੁਲਵਿੰਦਰ, ਆਹ ਵੀ ਇੱਕ ਚੱਲ ਜੂਗਾ, ਕਿਉਂਕਿ ਇਹ 'ਚ ਤਿੰਨੇ ਤੁਪਕੇ ਬਣਨੇ ਨੇ।
ਕਿਵੇਂ? ਚਲੋ ਆਪਣੇ ਕੋਲ ਨੂੰ ਦਿੱਤਾ ਵਾ ਵੱਧ, ਆਪਾਂ ਯੂਜ਼ ਕਰ ਲਓ, ਆਪਾਂ ਕਾਹਨੂੰ ਉਹ ਕਰਨੀ।
ਹਾਂ, ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ ਜ਼ਰੂਰ। ਤਾਂ ਉਹ ਵੈਸੇ ਗੱਲ ਇੱਕ ਰਿਸ਼ਤੇਦਾਰ ਦੀ ਗੱਲ ਇੱਕ
ਹੂੰ। ਇਹ ਤਾਂ ਉਹ ਹੋ ਗਈ ਵੀ ਕੰਜੂਸੀ ਵਾਲੀ ਗੱਲ ਵੀ ਸਾਂਭ ਕੇ ਰੱਖ ਲਓ।
ਕੰਮ ਤਾਂ ਆਉਣੀ ਨਹੀਂ, ਕਿਉਂਕਿ ਹਰ ਇੱਕ ਨਾਲ ਮਿਲ ਜਾਣੀ ਆ ਇਹ। ਪਰ ਹੁਣ ਆਪਾਂ ਦੂਜੀ ਗਾਂ ਤੋਂ ਕੱਢਦੇ ਹਾਂ ਬਲੱਡ, ਚੱਲਦੇ ਹਾਂ।
ਇੱਥੇ ਤਾਂ ਕੰਜੂਸੀ ਕਰਕੇ ਕੋਈ ਫਾਇਦਾ ਨਹੀਂ।
ਇਹ ਬਾਈ ਬਲੱਡ ਕੱਢਣਾ ਵੀ ਤੁਹਾਨੂੰ ਆਉਣਾ ਚਾਹੀਦਾ, ਨਾੜ ਚੋਂ ਬਲੱਡ ਲੈਣਾ। ਠੀਕ ਹੈ।
ਇਹ ਵੀ ਆਹ ਹੈ ਵੀ ਜਿਹਦਾ ਆਹ ਕਰਿਆ ਵਾ ਹੁੰਦਾ ਮਾੜਾ ਮੋਟਾ ਕੋਰਸ, ਜਿਹੜਾ ਟੀਕੇ ਟੂਕੇ ਲਾ ਲਾਉਂਦੇ ਨੇ, ਗੱਲ ਦਾ ਇਹ ਕੀਤਾ ਵਾ ਥੋੜਾ ਵਾਲਾ ਟਰੀਟਮੈਂਟ ਤਾਂ ਇਹ ਕਰ ਲਾਉਂਦੇ ਨੇ।
ਹਾਂ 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 ਹਾਂ। ਲਓ ਬਸ
ਹੁਣ ਦੂਜੀ ਗਾਂ ਦਾ ਬਲੱਡ ਲੈਣ ਲੱਗੇ ਨੇ, ਦੇਖਦੇ ਹਾਂ ਬਾਬੇ ਦੀ ਕਿਰਪਾ ਨਾਲ ਇਹ ਵੀ ਪੋਜ਼ੀਟਿਵ ਹੋਵੇ। ਦੇਖਣ ਨੂੰ ਤਾਂ ਲੱਗਦੀ ਆ, ਬਾਕੀ ਦੇਖੋ
ਬਸ।
ਅਸਲੀ ਪਤਾ ਲੱਗੂਗਾ ਚੈੱਕ ਕਰਕੇ।
ਓਏ ਛੱਡ ਮੈਨੂੰ ਮਾੜੇ ਨੂੰ।
ਇਹ ਕਹਿੰਦੀ ਹੋਊ ਵੀ ਇਹ ਬੰਦਾ ਨਵਾਂ ਆ ਗਿਆ। ਆਹ ਪਾਣੀ ਨੂੰ ਖੜੀਆਂ ਨੇ ਹੁਣ ਕਿਵੇਂ ਦੇਖਦੀਆਂ ਨੇ।
ਲੈ ਵੀ ਇਹਦਾ ਵੀ ਲੈ ਲਿਆ।
ਉਹ ਤਾਂ ਸਾਰੇ ਹੈਗੇ ਜੀ, ਤਾਂ ਕਿੰਨਾ ਇੱਥੇ ਕਿੱਥੇ ਮੈਂ ਦੱਸ
ਚੈੱਕ।
ਉਹ ਦਿਨ ਦਾ ਬੋਲਿਆ ਨਹੀਂ। ਚੈੱਕ ਕਰਾ ਲਓ ਜੀ, ਚੈੱਕ ਕਰਾ ਲਓ ਜੀ।
ਅੱਜ ਕਹਿੰਦਾ ਸਾਰੀਆਂ ਹੈਗੀਆਂ ਨੇ।
ਠੀਕ ਆ, ਹੈਗੀ ਨਾ ਹੁਣ? ਬਸ ਤਾਂ ਠੀਕ ਆ। ਇਹਦੇ ਕੋਲ ਕਿਉਂ ਰਮੇਸ਼ ਸਿੰਘ ਸਿਗਲਾ
ਉਦੋਂ ਵੱਡੀ ਚੈੱਕ ਕਰਦਾ ਮੰਮੀ ਹੈਗੀ ਆ ਆਪਣੀ, ਉਹ ਦੇਖ ਕੇ ਦੱਸ ਦਿੰਦੀ ਆ ਵੀ ਹੈਗੀ ਆ ਕਿ ਨਹੀਂ ਹੈਗੀ।
ਉਹ
ਮੰਮੀ ਦਾ ਐਕਸਪੀਰੀਅੰਸ ਬਹੁਤ ਸਾਲਾਂ ਦਾ ਹੈ। ਮੰਮੀ ਕਿੰਨੇ ਸਾਲ ਹੋ ਗਏ? ਸਾਰੀ ਉਮਰ ਦਾ ਐਕਸਪੀਰੀਅੰਸ ਆ।
ਸਾਰੀ ਉਮਰ ਲੰਘ ਗਈ ਆਪਣੀ। ਲੈ ਵੀ ਬਾਬਾ ਜੀ, ਆ ਵੀ ਕਰ ਦੋ ਚੈੱਕ ਬਾਸ ਦੀ।
ਲੈ ਵੀ ਨਾਨਕ ਬਾਬੇ ਕਰ ਕਿਰਪਾ।
ਜਦ ਆਪਣੇ ਪੰਜਾਬੀਆਂ ਨੂੰ ਕੋਈ ਵੀ ਕੰਮ ਕਰਦੇ ਆਪਾਂ ਜਦੇ ਕਹਿੰਦੇ ਨਾਨਕ ਬਾਬੇ ਕਰ ਕਿਰਪਾ।
1, 2,
ਆਪਾਂ ਵੇਖ ਲੈ ਜਦੇ ਉਹ ਕਰਦੇ ਆ,
3। ਬਈ ਇਹਦੇ ਡ੍ਰੌਪਸ ਤਿੰਨੇ ਪਾਉਣੇ ਨੇ, ਇਹ ਧਿਆਨ ਰੱਖਿਓ ਜ਼ਰੂਰ।
ਵੱਧ ਨਹੀਂ ਪਾਉਣੇ।
ਇਹਦੇ ਵੀ, ਆਹ ਸੋਲੂਸ਼ਨ ਦੇ ਵੀ, ਇਹਦੇ ਵੀ। ਕੀ ਬਣਦੀ ਹੈ ਗੱਲਬਾਤ?
ਕਰ ਬਾਬੇ ਕਿਰਪਾ। ਦੇਖਦੇ ਆ ਰਮੇਸ਼ ਦੀ ਗੱਲ ਸੱਚੀ ਹੁੰਦੀ ਆ ਕਿ ਝੂਠੀ। ਲਓ ਜੀ, ਆ ਜਿਹੜੀ ਪਹਿਲਾਂ ਕੀਤੀ ਸੀ ਇਹ ਤਾਂ ਪੱਕੀ ਉਹ ਕਨਫਰਮ ਹੈ, ਕਿਉਂਕਿ 15 ਮਿੰਟ ਬਾਅਦ ਡਾਰਕ ਹੁੰਦੀ ਆ ਟੀ ਵਾਲੀ ਲਾਈਨ।
ਕਨਫਰਮ ਹੋ। ਇੱਕ ਸਾਨੂੰ ਹੋਰ ਪਤਾ ਲੱਗਿਆ ਸੀ, ਫੋਨ ਕੀਤਾ ਸੀ ਬਾਈ ਨੂੰ, ਜਿਹੜੀ CBT ਆ, ਜਿਹੜੀ ਸੀ ਲਾਈਨ ਆ, ਉਹ ਇਹ ਦੱਸਦੀ ਆ ਵੀ ਕਿੱਟ ਆ ਜਿਹੜੀ ਸਹੀ ਆ, ਇਹ ਵੀ ਚਾਲੂ ਹਾਲਤ 'ਚ ਆ। ਜੇ ਮਤਲਬ ਸੀ ਲਾਈਨ ਨਾ ਆਵੇ ਫਿਰ ਕਿੱਟ ਖਰਾਬ ਆ। ਜਿਹੜੀ B ਆ ਉਹ ਸਾਰਿਆਂ ਨਾਲੋਂ ਮੱਧਮ ਰਹਿਣੀ ਓ ਰਹਿਣੀ ਆ। ਜਿਹੜੀ ਅਸਲੀ ਚੀਜ਼ ਦੇਖਣ ਵਾਲੀ ਇਹ 'ਚ T ਆ। ਜੇ ਟੀ ਲਾਈਨ ਡਾਰਕ ਹੁੰਦੀ ਆ ਤਾਂ ਮਤਲਬ ਪ੍ਰੈਗਨੈਂਸੀ ਕਨਫਰਮ ਆ, ਗੱਭਣ।
ਜਿਹੜੀ ਅਸੀਂ ਆ ਦੂਜੀ ਚੈੱਕ ਕਰੀ ਹੈ, ਇਹ ਵੀ ਵੈਸੇ ਲਾਈਨਾਂ ਤਾਂ ਤਿੰਨੇ ਆ ਗਈਆਂ, ਪਰ ਟੀ ਹਜੇ ਡਾਰਕ ਨਹੀਂ ਹੋਈ ਹੈਗੀ।
ਠੀਕ ਆ, ਇਹਦੇ ਵੀ ਤਿੰਨੇ ਲਾਈਨਾਂ ਆ ਗਈਆਂ। ਹਾਂ, ਤੇ ਇਹਨੂੰ ਆਪਾਂ ਹੁਣ ਇਹਨੂੰ ਛੱਡ ਦਿੰਦੇ ਹਾਂ, ਆਪਾਂ ਅਗਲੀ ਗੱਲ ਹੁਣ ਲੈਂਦੇ ਹਾਂ ਸੈਂਪਲ।
ਹਾਂ, ਵੈਸੇ ਇਹ ਵੀ ਮੈਨੂੰ ਲੱਗਦਾ ਹੈਗੀ ਉਹ ਹੈ, ਕਿਉਂਕਿ ਹਜੇ ਥੋੜੀ ਡਾਰਕ ਨਹੀਂ ਹੋਈ ਟੀ ਵਾਲੀ ਲਾਈਨ।
ਹਾਂ ਹਾਂ ਹਾਂ, ਹੋ ਜੂਗੀ ਹੁਣ ਇਹ। ਹੁਣ ਆਪਾਂ ਅਗਲੀ ਕਿੱਟ ਖੋਲਦੇ ਹਾਂ।
ਹੁਣ ਆਪਾਂ ਚੈੱਕ ਕਰਦੇ ਆ ਤੀਜੀ। ਪਵਰੀਤ ਦੇ ਪੇਪਰ ਚੱਲ ਰਹੇ ਨੇ, ਇਹਦੇ
ਲੈ ਖੋਲ
ਮੈਨੂੰ ਕਰਤਾ ਗਿੱਲਾ, ਮੈਨੂੰ ਕਰਤਾ ਗਿੱਲਾ,
ਪੇਪਰ ਵੈਸੇ ਇੱਕ ਰਹਿ ਗਿਆ, ਬਾਕੀ ਹੋ ਗਏ ਸਾਰੇ ਵਧੀਆ। ਤਾਂ ਕਰਕੇ ਵੀ ਅਸੀਂ ਵੀਡੀਓ ਨਹੀਂ ਬਣਾ ਰਹੇ ਸੀ, ਕਿਉਂਕਿ ਮੈਨੂੰ ਟਾਈਮ ਵੀ ਨਹੀਂ ਲੱਗਦਾ ਸੀ ਇਹਨੂੰ ਪੜ੍ਹਾਉਣ ਦੇ ਚੱਕਰ 'ਚ।
ਲੈ ਲੈ, ਹੁਣ ਤੂੰ ਗੱਲਾਂ ਨਾ ਮੈਨੂੰ ਕੰਮ ਕਰ ਲੈਂਦੇ। ਬਹੁਤ ਦਿਨ ਹੋ ਗਏ ਤੇ ਮੈਨੂੰ ਕਈਆਂ ਨੇ ਪੁੱਛਿਆ ਵੀ ਆ ਵੀਰੇ ਵੀਡੀਓ ਨਹੀਂ ਪਾਈ, ਵੀਡੀਓ।
ਮੈਨੂੰ ਗਿੱਲਾ ਕਰਤਾ।
ਮੈਂ ਕਿਹਾ ਯਾਰ ਸਾਡਾ ਟਾਈਮ ਨਹੀਂ ਲੱਗਿਆ। ਆ ਗਈ ਕਿੱਟ ਆਪਣੀ, ਕਰਦੇ ਹਾਂ ਹੁਣ ਆਪਾਂ। ਆ ਯਾਰ ਰਮੇਸ਼,
ਹੁਣ ਆਪਾਂ ਤੀਸਰੀ ਗਾਂ ਨੂੰ ਚੈੱਕ ਕਰਨ ਲੱਗਿਆ।
ਰਮੇਸ਼, ਹੁਣ ਤੀਜੀ ਗਾਂ ਨੂੰ ਚੈੱਕ ਕਰਾਂਗੇ। ਪਰਮਾਤਮਾ ਕਰੇ ਵੀ ਚੱਲ ਨਿਕਲ ਆਵੇ ਹੁਣ ਇਹਨੂੰ। ਇਹ ਪਿਛਲੀ ਵਾਰ ਇਹ ਰਹੀ ਨਹੀਂ ਸੀ, ਐਤਕੀ ਆਪਾਂ ਨੇ ਉਹ ਕੀਤਾ, ਟੀਕਾ ਲਵਾਇਆ ਸੀ ਇਹਦੇ। ਚਲੋ ਵੀ ਹਟੋ। ਇਹ ਕਈ ਡਰਾਮਾ ਪਏ ਨੇ ਉਹਦੇ ਕੋਲ। ਲਾਈਨ ਖੋਲ
ਲਓ ਜੀ, ਹੁਣ ਤੀਸਰੀ ਗਾਂ ਦਾ ਬਲੱਡ ਲੈਣ ਲੱਗੇ ਨੇ, ਦੇਖਦੇ ਆ ਹੁਣ ਇਹਦਾ ਕੀ ਰਿਜ਼ਲਟ ਆਉਂਦਾ।
ਇਹ ਟੱਪੂ ਵੀ ਆਰਾਮ ਨਾਲ, ਪੂਰੀ ਹਰੰਬੜ ਹੈ।
ਫਿਰ ਤਾਂ ਭੱਜਣਾ ਪਊਗਾ।
ਲਓ
ਤੈਨੂੰ ਕਾਹਤੋਂ ਭੱਜਣਾ ਪਊਗਾ?
ਮੈਨੂੰ ਆਂਦਾ, ਮੈਨੂੰ ਬਹੁਤ ਡਰ ਲੱਗਦਾ। ਉਤੋਂ ਅੱਜ ਇਹ ਹੋਲੀ ਖੇਡਣ ਲੱਗੇ, ਮੈਂ ਹੋਲੀ ਦਾ ਸਮਾਨ ਮੰਗਾਇਆ ਸੀ, ਚਾਚੂ ਨੇ ਮੇਰੇ ਉੱਤੇ ਸਾਰਾ ਪਾਣੀ
ਹਾਂ
ਆ ਤਾਂ
ਪਾਤਾ।
ਹਾਂ, ਸਟਾਰਟ ਵੀ ਤੂੰ ਹੀ ਕੀਤੀ ਸੀ ਹੋਲੀ ਖੇਡਣੀ, ਫਿਰ ਹੁਣ ਤੈਨੂੰ ਇੰਨੇ ਦਿਨ ਪਹਿਲਾਂ ਹੋਲੀ ਨੂੰ ਕੀ ਹੋਇਆ ਸੀ?
ਮੈਂ ਤਾਂ ਪਿਚਕਾਰੀ ਟੈਸਟ ਕੀਤੀ ਸੀ, ਮੈਂ ਉਹ ਚੋਂ ਵੀ ਮੈਂ ਪਾਣੀ ਨਹੀਂ ਭਰਿਆ ਸੀ, ਚਾਚੂ ਨੇ ਭਰਿਆ ਸੀਗਾ।
ਅੱਛਾ, ਫੇਰ ਪਿਚਕਾਰੀ ਛੱਡ, ਫਿਰ ਬਾਲਟੀਆਂ ਚੱਲ ਪਈਆਂ, ਗੋਹਾ ਚੱਲ ਪਿਆ।
ਹਾਂ ਹਾਂ।
ਹਜੇ ਇਹ ਮੈਂ ਰਿਕਾਰਡ ਨਹੀਂ ਕੀਤਾ ਹੈਗਾ, ਪਹਿਲਾਂ ਮੇਰਾ ਜੀ ਕਰਦਾ ਸੀ ਮੈਂ ਇਹਨਾਂ ਦੀ ਵੀਡੀਓ ਬਣਾਉਣੀ ਆ। ਉਹ ਇੱਕਣ ਬਹੁਤ ਔਖਾ ਬਲੱਡ ਦਿੰਦੀਆਂ ਨੇ।
ਆਪਾਂ ਲੈ ਲਿਆ ਬਲੱਡ ਤੀਜੀ ਗਾਂ ਦਾ।
ਤੀਜੀ ਗਾਂ ਦਾ ਵੀ ਬਲੱਡ ਲੈ ਲਿਆ, ਚੈੱਕ ਕਰਦੇ ਆ ਹੁਣ।
ਆ
ਕਿੰਨੀ ਹੁਣ ਇਹ ਚੱਲ ਹੋ ਗੱਭਣ ਠੀਕ ਨੇ ਜਿਆਦਾ ਆਪਾਂ ਜਿਹੜੇ ਇਹਨਾਂ ਦੇ ਸੈਕਸ਼ੂਅਲ ਟੀਕੇ ਲਾਏ ਹੋਏ ਨੇ ਬੱਸੀਆਂ ਵਾਲੇ ਸਾਰੀਆਂ ਦੇ।
ਹਾਂ, ਇਹਨਾਂ ਦਾ ਉਹ ਆ।
ਹਾਂ, 1, 2, 3, ਉਹਦਾ ਚੱਲ ਇੱਕ ਗਾਂ ਤਾਂ ਹਜੇ ਰਿਪੀਟਰ ਕਰ ਗਈ, ਉਹਦਾ ਬੋਲਿਆ ਸੀ ਯਾਨੀ 1, 2, 3। ਹੁਣ ਇਹਨਾਂ ਦੇ ਸਾਰਿਆਂ ਦੇ ਬੱਸੀਆਂ ਦੇ ਟੀਕੇ ਲੱਗੇ ਹੋਏ ਨੇ ਤੇ ਉਹਦਾ ਮੈਨੂੰ ਕਨਫਰਮ ਨਹੀਂ ਪਤਾ, ਮੇਰੇ ਯਾਦ ਨਹੀਂ ਜਿਹੜੀ ਸਿਰੇ ਤੇ ਆਹ ਦੋ ਦੇ ਤਾਂ ਪੱਕੀ ਬੱਸੀਆਂ ਨੇ ਤੇ ਇੱਧਰ ਜਿਹੜੀਆਂ ਆਹ ਦੋ ਗਾਵਾਂ ਨੇ, ਹਾਂ, ਇਹਨਾਂ ਦੇ ਵਧੀਆ ਟੀਕੇ ਲੱਗੇ ਹੋਏ ਨੇ।
ਆਹ ਦੋ ਨੇ ਜਿਹੜੀਆਂ, ਇਹਨਾਂ ਦੇ ਵੀ ਬੱਚਿਆਂ ਵਾਲੀ ਨੇ।
ਚੱਲ ਮੈਂ ਸਟਾਰਟ ਕਰਾਂ।
ਚਲੋ ਦੇਖਦੇ ਆ ਹੁਣ ਇਹਨਾਂ ਨੂੰ।
ਫੜ ਦੇ ਅੰਦਰ ਮਾੜਾ ਕੰਨ ਫੜਨਾ, ਮਾੜਾ ਕੰਨ ਮੈਂ ਕੰਨ ਹੋ ਗਿਆ।
ਜਿਹੜੀ ਆਪਾਂ ਤੀਜੇ ਨੰਬਰ ਤੇ ਕਰੀਏ, ਮੈਨੂੰ ਲੱਗਦਾ ਇਹ ਨਹੀਂ ਹੈਗੀ।
ਇਹ ਲੱਗ ਜੂਗਾ 15 ਮਿੰਟ ਦਾ ਹਰ ਇੱਕ ਦਾ ਵੇਟ ਕਰਨਾ ਆਪਾਂ ਪਹਿਲਾਂ ਜਜ਼ਬਾਤੀ ਜਿਹੇ ਹੋ ਗਏ ਤੇ ਨਹੀਂ ਆ ਗਈ ਲੈਣ।
ਹੂੰ ਹੂੰ ਸੀ ਟੀ ਨਹੀਂ ਨਾ ਆਈ ਹੈਗੀ।
ਆ ਰਹੀ ਆ,
ਆ ਰਹੀ ਹੈ।
ਆ ਰਹੀ ਆ, ਆ ਰਹੀ ਆ। ਹੁਣ ਉਧਰ ਨੈਕਸਟ ਦਾ ਕਰ ਲਿਆ ਹੁਣ ਆਪਾਂ ਨੇ, ਠੀਕ ਆ। ਇਹਦੇ ਆਪਣਾ ਟੀਕਾ ਲੱਗਿਆ ਹੋਇਆ ਬੱਸੀ ਵਾਲਾ, ਠੀਕ ਆ ਜੀ।
ਸੈਕਸਡ। ਇਹ ਜ਼ਰੂਰੀ ਹੈ ਕਿਉਂਕਿ ਮਹਿੰਗਾ ਟੀਕਾ ਹੁੰਦਾ।
ਹਾਂ, ਕਾਮਯਾਬ ਤੇ ਹਾਂ,
ਇੱਥੇ ਕਰੀ ਨਾਨਕ ਬਾਬੇ ਕਿਰਪਾ।
ਓਏ, ਬੱਚੀ ਦੇ ਦੋ ਬਸ, ਉਹ ਪਹਿਲੇ ਹੀ ਦੋ ਬੱਚੜੇ ਦੇ ਹੋ ਗਏ।
ਕਿਉਂ ਆ ਇੱਕ ਆਪਾਂ ਜਿਹੜੇ ਪਲੇਨ ਟੀਕੇ ਲਵਾਏ ਤੇ ਇੱਕ ਵੀ ਬੱਸੀ ਨਹੀਂ ਹੈਗੀ, ਦੋ ਬੱਸੀਆਂ ਆਈਆਂ ਕੁੱਲ 12 13 ਗਾਵਾਂ ਚੋਂ।
ਹੂੰ ਹੂੰ ਸਾਰੇ ਬੱਚੇ ਹੀ ਬੱਚੇ ਆਏ ਨੇ ਪਲੇਨ 'ਚ ਤਾਂ।
ਗਾਵਾਂ ਜਿਹੜੀਆਂ ਪਹਿਲਾਂ ਕਿੱਟ ਲੱਗੀ ਦੀ ਲਗਭਗ ਕਨਫਰਮ ਨੇ ਤੇ ਹਾਂ, ਬਾਕੀ ਆਪਾਂ ਐਂਡ ਤੇ ਦੱਸਾਂਗੇ ਪੂਰਾ ਰਿਜ਼ਲਟ, ਠੀਕ ਆ, ਵੀ ਕੀ ਬਣਦਾ।
ਲਗਭਗ ਨਹੀਂ, ਕਨਫਰਮ ਨੇ। ਹਾਂ, ਹੁਣ ਚੌਥੀ ਦਾ ਉਹ ਕੀਤਾ ਵਾ,
ਹੁਣ ਚੌਥੀ ਦੇ ਆਪਾਂ ਕਿੱਟ ਲਾਤੀ, ਹੁਣ ਮੈਂ ਪੰਜਵੀਂ ਦੇ ਲਾਉਣ ਲੱਗਿਆ।
ਚੌਥੀ ਦਾ ਸੈਂਪਲ ਪਾਤਾ, ਪੰਜਵੀਂ ਦਾ ਹੁਣ ਸੈਂਪਲ ਲੈਣ ਲੱਗੇ ਨੇ।
ਹੈ ਰੋਸ਼ਨੀ
ਉਹ ਰੋਸ਼ਨੀ
ਅੱਛਾ, ਮੇਰੀ ਵਾਲੀ ਹੀ ਉਹਦਾ ਨਾਮ ਮੈਂ ਰੱਖਿਆ ਸੀਗਾ ਕਿਉਂਕਿ ਜਿਹੜੀ ਮੇਰੀ ਬਸ ਉਹ ਨਹੀਂ ਦੱਸਣਾ, ਉਹ ਨਹੀਂ
ਠੀਕ ਹੈ।
ਲੈ।
ਦੱਸਣਾ। ਜੇ ਉਹਨੇ ਵਲੌਗ ਦੇਖ ਲਿਆ, ਮੇਰਾ ਬੁਰਾ ਹਾਲ ਹੋਊਗਾ।
ਕਿਉਂ, ਤੇਰੀ ਕਿਸੇ ਫਰੈਂਡ ਦਾ ਨਾਮ ਸੀ?
ਇਹਨੇ ਆਂਦੇ ਹਾਂ ਆ ਖੋਲ ਦੇ ਬੂ, ਖੋਲ ਕੇ ਰੱਖ ਇੱਥੇ ਪੱਧਰ ਜਗ੍ਹਾ ਤੇ।
ਹਾਂ, ਇਹ ਕਈ ਵਾਰੀ ਆਪਦੇ ਫਰੈਂਡਾਂ ਦੇ ਨਾਮ ਵੀ ਬੱਚਿਆਂ ਦੇ ਰੱਖ ਦਿੰਦੀ ਆ,
ਨਹੀਂ, ਉਹ ਤਾਂ ਅਸੀਂ ਤਾਂ ਐ ਰੱਖੇ ਸੀ ਇਹ ਨਾਮ ਵੀ
ਤਾਂ ਹੀ ਤਾਂ ਕਹਿੰਦੀ ਆ। ਹੂੰ
ਹਾਂ,
ਮਿਲਦੇ ਜੁਲਦੇ ਰੱਖੇ ਤੇ ਵੀ ਰਾਣੀ ਰੱਖਿਆ ਸੀ ਇਹ।
ਵੀ ਇਹਦਾ ਰੋਜ਼ ਨਹੀਂ ਰੱਖਣਾ ਹੈ, ਇਹ ਧੀ ਦਾ ਰੋਜ਼ ਆ ਵੀ ਓਪਨ ਕਰ ਦੇ ਤੂੰ,
ਹਾਂ, ਵੀ ਇਹ ਰੋਸ਼ਨੀ ਆਪਾਂ ਨੂੰ ਰੋਸ਼ਨੀ ਦਊਗੀ।
ਹੂੰ
ਉਹ ਨੀਚੇ ਛੱਡ ਦੇ ਜਿਹੜੀਆਂ ਦੋ ਨੇ।
ਇਹਦਾ ਤਾਂ ਰੱਖਿਆ ਸੀ।
ਠੀਕ ਆ।
ਇਹ ਤੀਜੀ ਦਾ ਗੌਰੀ ਰੱਖਿਆ ਸੀ, ਉਹ ਗੋਰੀ ਜ਼ਿਆਦੇ ਸੀ।
ਗੋਰੀ ਜ਼ਿਆਦੇ ਸੀ। ਚਲੋ ਜੀ, ਦੇਖਦੇ ਆ ਹੁਣ ਪੰਜਵੀਂ ਦਾ ਬਲੱਡ ਲੈਣ ਲੱਗੇ ਨੇ ਰਾਣੀ ਦਾ।
ਚੱਲ ਹਾਂ ਰਾਣੀ, ਇਹ ਆਪਣੀ ਸਭ ਤੋਂ ਪਹਿਲੀ ਗਾਂ। ਇਹਨੇ ਹੁਣ ਤੱਕ ਜਿੰਨੀਆਂ ਦਿੱਤੀਆਂ ਨੇ ਬੱਸੀਆਂ ਦਿੱਤੀਆਂ ਨੇ।
ਹੂੰ
ਦੋ ਸੈਕਸ਼ਨ ਦੇ ਟੀਕੇ ਦਿੱਤੀਆਂ ਨੇ, ਇੱਕ ਪਲੇਨ ਦਿੱਤੀ ਦਾ, ਹੁਣ ਫੇਰ ਇਹਦੇ ਬੱਸੀ ਵਾਲਾ ਟੀਕੇ ਲਵਾਏ ਹੋਏ ਨੇ। ਹੁਣ ਦੇਖਦੇ ਹਾਂ ਕੀ ਬਣਦਾ। ਐਕਚੁਅਲੀ ਪਤਾ ਗਰਮੀ 'ਚ ਮੈਂ ਇਹਦੇ ਲਵਾਇਆ ਨਹੀਂ ਸੀ, ਮਿਸ ਕਰਾਤੀ ਕਿਉਂਕਿ ਬੋਡੀ weight ਘਟਾ ਗਈ ਥੋੜਾ ਜਿਹਾ ਇਹ।
ਹੂੰ
ਹੁਣ ਦੁਬਾਰੇ ਇਹਦੇ ਫੁੱਲ ਕਰਦੇ ਹਾਂ। ਸਾਊ ਬਹੁਤ ਆ ਇਹ, ਬਹੁਤ ਸਾਊ ਹੈ। ਕੰਨ ਫੜਦਾ ਇਹਨੂੰ ਬਹੁਤ ਸਾਊ ਬੰਦਾ।
ਸਭ ਤੋਂ ਪਹਿਲੀ ਗਾਂ ਆ ਇਹ ਸਾਡੀ, ਇਹਨੇ ਹੀ ਵਾਧਾ ਕਰਿਆ ਸੀ ਆ ਕੇ।
ਬਸ ਆਪਣੀਆਂ 1, 2, 3, 4, 5, 6 ਟੈਸਟ ਕਰ ਲਏ ਆਪਾਂ ਨੇ, ਸੱਤਵੀਂ ਤੇ ਲੱਗਿਆ ਹੁਣ ਕੰਮ।
ਹਾਂ, ਇਹਨੇ ਬਹੁਤ ਔਖਾ ਬਲੱਡ ਦਿੱਤਾ ਬਈ, ਬਹੁਤ ਖਰਾਬ ਆ ਇਹ।
ਬੱਸ ਖਰਾਬ ਇਹ ਨਵੀਂ ਨੇ ਨਾ ਬੱਸੀ ਦੀ।
ਮੰਮੀ ਡੇਟਾਂ ਲਿਖ ਕੇ ਰੱਖ ਦਿੰਦੀ ਆ, ਮੰਮੀ ਦੀ ਡਾਇਰੀ ਲਾਈ ਵੀ ਆ। ਸਾਰਾ ਟੱਬਰ ਲੱਗਿਆ ਪਿਆ ਚੈੱਕ ਕਰਨ।
ਨਹੀਂ ਦਾਦੀ, ਨਹੀਂ ਦਾਦੀ, ਮੰਮੀ ਨਹੀਂ।
ਰੋਸ਼ਨੀ ਦੇ ਤਾਂ ਆਹ।
ਕੱਟ ਚੱਲ ਰੱਖੀ।
ਇੱਕ।
ਬਸ।
ਹਾਂਜੀ।
ਲਓ ਜੀ, ਰੱਬ ਦੀ ਕਿਰਪਾ ਨਾਲ ਆਪਣੇ ਫਾਰਮ ਦਾ ਰਿਜ਼ਲਟ ਆ ਗਿਆ ਜੀ ਦਾ 90% ਰਿਜ਼ਲਟ ਆ ਗਿਆ। ਇੱਕ ਗਾਂ ਆਪਣੇ ਆ ਦੇਖੋ, ਜਿਹੜੇ ਆਪਾਂ ਪਹਿਲਾਂ ਦਿਖਾਉਂਦੇ ਹਾਂ ਵੀ ਆਹ ਇੱਥੇ ਟੀ ਦੇਖੋ ਕਿੰਨੀ ਡਾਰਕ ਆ ਗਈ, ਸਾਰਿਆਂ ਡਿੱਪਾਂ ਦੇ ਇੱਕ ਨੇ ਆ ਗਈ।
ਹਾਂ,
ਜਿਹੜੀ ਆਪਣੀ ਇੱਕ ਗਾਂ ਰਹੀ ਨਹੀਂ, ਠੀਕ ਆ, ਉਹਨੂੰ ਆਪਾਂ ਕਿਹੜਾ ਡਾਕਟਰ ਤੋਂ ਵੀ ਚੈੱਕ ਕਰਾ ਦਾਂਗੇ। ਉਹਦੇ ਦੇਖੋ ਟੀ ਆਈ ਓ ਨਹੀਂ, ਠੀਕ ਆ।
ਉਹਦੇ TIO ਨਹੀਂ ਹੈਗੀ।
ਇਹ ਰਿਜ਼ਲਟ ਬਹੁਤ ਵਧੀਆ ਰਿਜ਼ਲਟ ਰਿਹਾ। ਨਾਲ ਇਹ ਸੌਖਾ ਤਰੀਕਾ ਬਈ, ਬਿਲਕੁਲ ਈਜ਼ੀ, ਨਾ ਕੋਈ ਡੰਗਰ ਨੂੰ ਤਕਲੀਫ, ਨਾ ਕੋਈ ਲੈਣਾ ਨਾ ਦੇਣਾ, ਬਹੁਤ ਵਧੀਆ ਰਿਜ਼ਲਟ ਰਿਹਾ। ਤੇ ਨੈਕਸਟ ਟਾਈਮ ਆਪਾਂ ਇਹਦੇ ਨਾਲ ਹੀ ਕਰਿਆ ਕਰਨਾ ਹੁਣ ਚੈੱਕ ਸਾਰੀਆਂ ਨਾ।
ਇੱਕ ਮਹੀਨਾ ਪਹਿਲਾਂ ਵੀਡੀਓ ਬਣਾਈ ਸੀ, ਕਹਿੰਦੇ ਸੀ ਵੀ ਉਧਰ ਉਹ ਕਰਾਂਗੇ ਹਨਾ, ਤਿਆਰੀ ਜੀ ਤਾਂ ਕਰੀ ਸੀ, ਪਰ ਫੇਰ ਪਲਾਨ ਚੇਂਜ ਹੋ ਗਿਆ। ਫੇਰ ਕਹਿੰਦੇ ਵੀ ਪਹਿਲਾਂ ਟਰੈਕਟਰ ਲੈ ਲੈਣੇ ਆ, ਤੇ ਤਾਂ ਕਰਕੇ ਉਹ ਸਾਡਾ ਅੱਧ ਵਿਚਕਾਰ ਰਹਿ ਗਿਆ।
ਹਾਂ, ਤੇ ਉਹ ਆਹੀ ਗਾਮਾਂ ਦੇ ਸਿਰ ਤੋਂ ਹੀ।
ਤੇ ਇਹ ਸਾਰਾ ਹੁੰਦਾ ਇਹਨਾਂ ਦੇ ਗਾਵਾਂ ਦੇ ਸਿਰ ਤੋਂ ਹੀ ਹਨਾ, ਵਿਚਾਰੀਆਂ ਵਧੀਆ ਨੇ, ਚੱਲ ਸਾਡਾ ਸਾਥ ਦੇਈ ਜਾਂਦੀਆਂ ਨੇ।
ਹਾਂ ਹਾਂਜੀ,
ਤੇ ਅਸੀਂ ਟਰੈਕਟਰ ਨਵਾਂ ਲਿਆਂਦਾ 3630, ਉਹਦੀਆਂ ਵੀਡੀਓਜ਼ ਵੀ ਹੈਗੀਆਂ ਨੇ ਵੈਸੇ, ਉਹ ਮੈਂ ਨਾਲ ਅਟੈਚ ਕਰ ਦੂੰਗੀ ਹਨਾ।
ਉਹ ਹਾਂਜੀ ਹਾਂਜੀ ਹਾਂਜੀ, ਉਹਦਾ ਸਪੈਸ਼ਲ ਵੀ ਇੱਕ ਦਿਨ ਬਲੌਗ ਪਾ ਦਾਂਗੇ ਤੇ ਇਹਦੇ ਨਾਲ ਵੀ ਕੁਛ ਅਸੀਂ ਅਟੈਚ ਕਰਾਂਗੇ, ਕਿਉਂਕਿ ਸਾਡੇ ਟਾਈਮ ਸਾਡਾ ਘੱਟ ਲੱਗਦਾ।
ਹਾਂ, ਕਿਉਂਕਿ ਹੁਣ ਮੂਹਰੇ ਫਿਰ ਆਹ ਸੀਗਾ ਸੀਜ਼ਨ ਕਰਕੇ ਫਿਰ ਟਰੈਕਟਰ ਮਿਲਣਾ ਨਹੀਂ ਸੀਗਾ ਹਨਾ, ਮੱਕੀ ਮੁੱਕੀ ਦਾ ਚਾਰ ਚੂਰ ਵੀ ਪਾਉਣਾ, ਟਰੈਕਟਰ ਜ਼ਰੂਰੀ ਸੀ ਲੈਣਾ।
ਹਾਂਜੀ ਹਾਂਜੀ ਹਾਂਜੀ, ਚਲ ਕੁਛ ਅਸੀਂ ਐਤਕੀ ਸੋਚ ਰਹੇ ਹਾਂ ਵੀ ਕਣਕ ਦਾ ਅਚਾਰ ਪਾ ਦਈਏ। ਇੱਕ ਟੋਆ ਅਸੀਂ 3-4 ਕਿੱਲਿਆਂ ਦਾ ਭਰ ਕੇ ਦੇਖਣਾ ਵੀ ਕਣਕ ਦਾ ਕੀ ਰਿਜ਼ਲਟ ਹੈ ਇਹਦਾ।
ਬਾਕੀ ਅਸੀਂ ਫਾਰਮ ਦਾ ਅੱਧ ਵਿਚਾਲੀ ਛੱਡਤਾ ਵੀ ਚੱਲ ਉਹਨੂੰ ਬਾਅਦ ਚੋਂ ਦੇਖਾਂਗੇ ਪਹਿਲਾਂ।
ਸੁਣਿਆ ਵੀ ਬੈਸਟ ਆਉਂਦਾ ਉਰੇ। ਹੁਣ ਅਸੀਂ ਕੱਲ੍ਹ ਇੱਕ ਨਵੀਂ ਮਸ਼ੀਨ ਲਵਾਉਣੀ ਆ, ਪੱਖੇ ਪੱਖੇ ਇੱਥੇ ਹੀ ਇਹਨੂੰ ਡਿਵੈਲਪ ਕਰ ਲੱਖ 1.5 ਲੱਖ ਰੁਪਏ ਉਰੇ ਉੱਥੇ ਇਕੱਲਾ ਇਹ ਖੁੱਲੀਆਂ ਛੱਡਦਿਆਂ ਕਰ ਦਾਂਗੇ। ਔਰ ਜਿਹੜਾ ਜ਼ਿਆਦਾ ਕੰਮ ਕਰਨਾ ਅਸੀਂ ਐਤਕੀ ਇੱਕ ਸਾਲ ਹੋਰ ਇੱਥੇ ਹੀ ਕਰਾਂਗੇ।
ਹੂੰ।